ਭਾਰਤੀ ਜਨਤਾ ਪਾਰਟੀ ਨੇ ਅੱਜ ਤਿੰਨ ਉਮੀਦਵਾਰ ਹੋਰ ਪੰਜਾਬ ਦੀ ਲਿਸਟ ਚੋਂ ਐਲਾਨ ਦਿੱਤੇ ਨੇ। ਇਹਨਾਂ ਉਮੀਦਵਾਰਾਂ ਦੇ ਵਿੱਚ ਬਠਿੰਡਾ ਤੋਂ ਆਈਏਐਸ ਦੀ ਸਰਵਿਸ ਤੋਂ ਵੀਆਰਐਸ ਲੈਣ ਵਾਲੇ ਪਰਮਪਾਲ ਕੌਰ ਸਿੱਧੂ ਦਾ ਨਾਮ ਵੀ ਬਠਿੰਡਾ ਸੀਟ ਤੋਂ ਐਲਾਨ ਦਿੱਤਾ ਗਿਆ। ਇਹਦੇ ਨਾਲ ਹੀ ਹੁਸ਼ਿਆਰਪੁਰ ਸੀਟ, ਜਿਹੜੀ ਇੱਕ ਰਿਜ਼ਰਵ ਸੀਟ ਹੈ, ਉਹ ਤੋਂ ਸੋਮ ਪ੍ਰਕਾਸ਼ ਹੋਣਾ ਦੇ ਵਾਈਫ ਅਨੀਤਾ ਸੋਮ ਪ੍ਰਕਾਸ਼ ਨੂੰ ਇਸ ਵਾਰ ਚੋਣ ਮੈਦਾਨ 'ਚ ਉਤਾਰਿਆ ਗਿਆ। ਔਰ ਨਾਲ ਦੀ ਨਾਲ ਹੀ ਖਡੂਰ ਸਾਹਿਬ, ਜਿਹੜੀ ਇੱਕ ਪੰਥਕ ਸੀਟ ਹੈ, ਉਥੋਂ ਅਕਾਲੀ ਦਲ ਦੇ ਦੋ ਵਾਰ ਦੇ, ਤਿੰਨ ਵਾਰ ਦੇ ਵਿਧਾਇਕ ਮਨਜੀਤ ਸਿੰਘ ਮੰਨਾ ਮੀਆਂਵਿੰਡ ਨੂੰ ਐਲਾਨਿਆ ਗਿਆ। ਮਨਜੀਤ ਸਿੰਘ ਮੰਨਾ ਮੀਆਂਵਿੰਡ ਦੋ ਵਾਰੀ ਖਡੂਰ ਸਾਹਿਬ ਤੋਂ ਜਿਹੜੇ ਆ ਵਿਧਾਇਕ ਰਹੇ, ਜਦੋਂ ਇਹ ਹਲਕਾ ਦੋ ਹਜ਼ਾਰ ਬਾਰਾਂ ਤੱਕ ਰਿਜ਼ਰਵ ਹੁੰਦਾ ਸੀਗਾ। ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਡੀਲਿਮਿਟੇਸ਼ਨ ਖਤਮ ਹੋਈ, ਉਸ ਤੋਂ ਬਾਅਦ ਮਨਜੀਤ ਸਿੰਘ ਮੰਨਾ ਜਿਹੜੇ ਆ ਇਹ ਬਾਬਾ ਬਕਾਲਾ ਆ ਗਏ, ਇਹ ਉੱਥੋਂ ਚੋਣ ਲੜੇ ਤੇ ਜਿੱਤ ਗਏ। ਤਿੰਨ ਵਾਰ ਦੇ ਵਿਧਾਇਕ ਰਹਿ ਚੁੱਕੇ ਨੇ ਮਨਜੀਤ ਸਿੰਘ ਮੰਨਾ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ। ਜਦੋਂ ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਵਾਰ ਫੇਰ ਟਿਕਟ ਦੀ ਮੰਗ ਕੀਤੀ ਸੀਗੀ ਤਾਂ ਉਸ ਵਕਤ ਇਹਨਾਂ ਨੂੰ ਨਾ ਕਰ ਦਿੱਤੀ ਗਈ। ਉਸ ਵਕਤ ਫਿਰ ਇਹਨਾਂ ਨੇ ਭਾਜਪਾ ਜੁਆਇਨ ਕਰ ਲਈ ਸੀਗੀ ਤੇ ਹੁਣ ਅੱਜ ਭਾਜਪਾ ਨੇ ਇਹਨਾਂ ਨੂੰ ਜਿਹੜਾ ਵਾ ਖਡੂਰ ਸਾਹਿਬ, ਜਿਹੜਾ ਇੱਕ ਪੰਥਕ ਹਲਕਾ ਹੈਗਾ, ਉਥੋਂ ਆਪਣਾ ਉਮੀਦਵਾਰ ਐਲਾਨ ਦਿੱਤਾ। ਕਿਤੇ ਨਾ ਕਿਤੇ ਹੁਣ ਖਡੂਰ ਸਾਹਿਬ ਦੇ ਵਿੱਚ ਫਾਈਟ ਜਿਹੜੀ ਆ ਬਠਿੰਡੇ ਵਾਂਗੂ ਟਫ ਹੋ ਜਾਣੀ ਹੈ। ਜਿਵੇਂ ਕਿ ਆਪਾਂ ਗੱਲ ਬਠਿੰਡਾ ਦੀ ਬਹੁਤ ਵਾਰੀ ਕਰ ਚੁੱਕੇ ਆ ਕਿ ਮਲੂਕਾ ਪਰਿਵਾਰ, ਜਿਨ੍ਹਾਂ ਦਾ ਇੱਕ ਚੰਗਾ ਰਸੂਖ ਹੈ ਬਠਿੰਡਾ ਦੇ ਵਿੱਚ, ਉਸ ਮਾਲਵਾ ਖੇਤਰ ਦੇ ਵਿੱਚ, ਜਦੋਂ ਹੁਣ ਉਹਨਾਂ ਨੂੰ ਭਾਜਪਾ ਨੇ ਚੋਣ ਮੈਦਾਨ 'ਚ ਉਤਾਰਤਾ ਤਾਂ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਮੁਸ਼ਕਲਾਂ ਜਿੱਥੇ ਬਠਿੰਡਾ ਦੇ ਵਿੱਚ ਵਧਣਗੀਆਂ, ਉੱਥੇ ਹੀ ਖਡੂਰ ਸਾਹਿਬ ਹਲਕੇ ਤੇ ਵੀ ਅਕਾਲੀ ਦਲ ਵਾਸਤੇ ਚੋਣ ਜਿਹੜੀ ਆ ਉਹ ਜਿੱਤਣੀ ਔਖੀ ਹੋ ਜਾਵੇਗੀ। ਹਾਲਾਂਕਿ ਮੁਕਾਬਲਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਹੀ ਬਹੁ ਕੋਣੀ ਹੋਣਾ, ਪਰ ਕਿਉਂਕਿ ਜਿਹੜੀ ਬਠਿੰਡਾ ਆਪਣੀ ਸੀਟ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਬੀਬੀ ਹਰਸਿਮਰਤ ਕੌਰ ਬਾਦਲ ਉੱਥੋਂ ਦੋ ਵਾਰ ਜਿੱਤ ਚੁੱਕੇ ਨੇ ਔਰ ਨਾਲ ਦੀ ਨਾਲ ਹੀ ਉੱਥੋਂ ਜਿਹੜਾ ਖਡੂਰ ਸਾਹਿਬ ਹਲਕਾ ਹੈਗਾ, ਜਿੱਥੋਂ ਪੰਥਕ ਵੋਟ ਹੈ, ਪੰਥਕ ਹਲਕਾ ਹੈਗਾ, ਉੱਥੋਂ ਹੁਣ ਦੋ ਵਾਰ ਦੇ ਸਾਬਕਾ ਵਿਧਾਇਕ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਰਹਿ ਚੁੱਕੇ ਆ ਮਨਜੀਤ ਸਿੰਘ ਮੰਨਾ ਮੀਆਂਵਿੰਡ, ਉਹਨਾਂ ਨੂੰ ਭਾਜਪਾ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ। ਸੋ ਕਿਤੇ ਨਾ ਕਿਤੇ ਸਥਿਤੀ ਜਿਹੜੀ ਹੈ ਇਹ ਹੁਣ ਬੜੀ ਦਿਲਚਸਪ ਹੁੰਦੀ ਜਾ ਰਹੀ ਹੈ। ਜਿਉਂ-ਜਿਉਂ ਦਿਨ ਲੰਘਦੇ ਜਾ ਰਹੇ ਨੇ, ਜਿੱਦਾਂ ਜਿੱਦਾਂ ਕੈਂਡੀਡੇਟਸ ਦੇ ਨਾਮ ਅਨਾਉਂਸ ਹੋ ਰਹੇ ਨੇ, ਤਿਉਂ-ਤਿਉਂ ਜਿਹੜਾ ਵਾ ਉਹ ਇਹ ਮੁਕਾਬਲਾ ਬੜਾ ਦਿਲਚਸਪ ਹੁੰਦਾ ਜਾ ਰਿਹਾ। ਹਾਲਾਂਕਿ ਭਾਜਪਾ ਦਾ ਵਿਰੋਧ ਵੀ ਵੱਡੇ ਪੱਧਰ ਦੇ ਉੱਤੇ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ।
ਭਾਜਪਾ ਦੀ ਇਹੀ ਕੋਸ਼ਿਸ਼ ਹੈ ਕਿ ਸਿੱਖ ਜਿਹੜੇ ਚਿਹਰੇ ਆ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ, ਖਾਸ ਤੌਰ ਤੇ ਉਹਨਾਂ ਸਿੱਖ ਚਿਹਰਿਆਂ ਨੂੰ ਉਤਾਰਿਆ ਜਾਵੇ ਜਿਨ੍ਹਾਂ ਦਾ ਖੇਤੀਬਾੜੀ ਦੇ ਨਾਲ ਸੰਬੰਧ ਹੈ, ਕਿਸਾਨੀ ਪਰਿਵਾਰਾਂ ਦੇ ਨਾਲ ਜਿਹੜੇ ਜੁੜੇ ਹੋਏ ਆ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਜਿਹੜਾ ਉਤਾਰਿਆ ਜਾਵੇ। ਇਸੇ ਦੇ ਚੱਲਦਿਆਂ, ਕਿਉਂਕਿ ਖਡੂਰ ਸਾਹਿਬ ਤੋਂ ਬਹੁਤ ਸਾਰੀਆਂ ਚਰਚਾਵਾਂ ਸੀਗੀਆਂ ਕਿ ਭਾਜਪਾ ਖਡੂਰ ਸਾਹਿਬ ਤੋਂ ਕਿਹੜਾ ਕੈਂਡੀਡੇਟ ਲਿਆਏਗੀ, ਕਿਉਂਕਿ ਖਡੂਰ ਸਾਹਿਬ ਜਿਹੜਾ ਇਹਦੇ ਵਿੱਚ ਸ਼ਹਿਰੀ ਵੋਟ ਘੱਟ ਹੈ, ਇਹ ਲਗਭਗ ਪੇਂਡੂ ਖੇਤਰ ਹੈ। ਸ਼ਹਿਰੀ ਵੋਟਰਾਂ ਦੇ ਵਿੱਚ ਜਾਂ ਸ਼ਹਿਰੀ ਸੀਟਾਂ ਦੇ ਵਿੱਚ ਤਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਭਾਜਪਾ ਦਾ ਇੱਕ ਚੰਗਾ ਆਧਾਰ ਹੈਗਾ, ਭਾਜਪਾ ਉੱਥੋਂ ਆਪਣੇ ਕਾਡਰ ਦੇ ਵਿੱਚੋਂ ਹੀ ਜਿਹੜਾ ਕੋਈ ਨਾ ਕੋਈ ਲੀਡਰ, ਕੋਈ ਨਾ ਕੋਈ ਵਿਧਾਇਕ, ਕੋਈ ਨਾ ਕੋਈ ਸਾਬਕਾ ਵਿਧਾਇਕ ਉਹਨੂੰ ਮੌਕਾ ਦੇਗੀ। ਪਰ ਖਡੂਰ ਸਾਹਿਬ, ਜਦੋਂ ਗੱਲ ਖਡੂਰ ਸਾਹਿਬ ਦੀ ਹੁੰਦੀ ਸੀਗੀ ਤਾਂ ਉਦੋਂ ਗੇਮ ਜਿਹੜੀ ਆ ਉਹ ਫਸ ਜਾਂਦੀ ਸੀ। ਪਰ ਭਾਜਪਾ ਨੇ ਮਨਜੀਤ ਸਿੰਘ ਮੰਨਾ ਮੀਆਂਵਿੰਡ ਨੂੰ ਐਲਾਨਤਾ ਤੇ ਇਹਦੇ ਨਾਲ ਹੀ ਜਿਹੜੀ ਸਿਆਸੀ ਗੇਮ ਆ, ਜਿਹੜੀ ਸਿਆਸੀ ਤਸਵੀਰ ਆ ਇਸ ਖਡੂਰ ਸਾਹਿਬ ਹਲਕੇ ਦੀ, ਇਹ ਲਗਭਗ ਸਾਫ਼ ਹੋਣੀ ਸ਼ੁਰੂ ਹੋ ਗਈ ਆ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਬਠਿੰਡਾ ਤੋਂ ਵੀ ਕੈਂਡੀਡੇਟ ਅਨਾਉਂਸ ਕਰਨਾ ਤੇ ਖਡੂਰ ਸਾਹਿਬ ਤੋਂ ਵੀ ਅਨਾਉਂਸ ਕਰਨਾ, ਔਰ ਨਾਲ ਦੀ ਨਾਲ ਹੀ ਹੁਸ਼ਿਆਰਪੁਰ ਤੋਂ ਵੀ ਕੈਂਡੀਡੇਟ ਉਹਨਾਂ ਨੇ ਹਾਲੇ ਅਨਾਉਂਸ ਕਰਨਾ। ਖੈਰ, ਹਾਲੇ ਤਾਂ ਇਹ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਸਾਰੇ ਕੈਂਡੀਡੇਟਸ ਅਨਾਉਂਸ ਹੋਣ ਵਾਲੇ ਰਹਿੰਦੇ ਆ। ਜਿਸ ਕਦਰ ਭਾਜਪਾ ਦਾ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ ਕਿਸਾਨ ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਕਹਿੰਦੀਆਂ ਵੀ ਅਸੀਂ ਭਾਜਪਾ ਦਾ ਕੈਂਡੀਡੇਟ ਜਿਹੜਾ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ। ਹਾਲਾਂਕਿ ਝੜਪ ਵੀ ਹੁੰਦੀ ਆ, ਪੁਲਿਸ ਉਹਨਾਂ ਨੂੰ ਗ੍ਰਿਫਤਾਰ ਵੀ ਕਰਦੀ ਆ, ਪਰ ਇਹਨਾਂ ਦਾ ਜਿਹੜਾ ਵਿਰੋਧ ਆ ਇਹਦੇ ਬਾਰੇ ਅਸਲ ਤਸਵੀਰ ਜਿਹੜੀ ਆ ਉਹ ਚਾਰ ਜੂਨ ਨੂੰ ਖਤਮ ਕਲੀਅਰ ਹੋਣੀ ਹੈ ਜਦੋਂ ਰਿਜ਼ਲਟ ਆ ਜਾਣਗੇ। ਸੋ ਕਿਤੇ ਨਾ ਕਿਤੇ ਭਾਜਪਾ ਜਿਹੜੀ ਐਦਾਂ ਲੱਗ ਰਹੀ ਸੀਗੀ ਕਿ ਇਹਨਾਂ ਨੂੰ ਕੈਂਡੀਡੇਟਸ ਨਹੀਂ ਮਿਲਣਗੇ, ਪਰ ਇਹਨਾਂ ਨੇ ਜਿੱਦਾਂ ਇਧਰੋਂ ਉਧਰੋਂ ਕੈਂਡੀਡੇਟਸ ਲੱਭਣੇ ਸ਼ੁਰੂ ਕੀਤੇ, ਫੜਨੇ ਸ਼ੁਰੂ ਕੀਤੇ, ਸੋ ਇਸੇ ਦੇ ਚਲਦਿਆਂ ਇਹਨਾਂ ਨੇ ਜਿਹੜਾ ਪਰਮਪਾਲ ਕੌਰ ਸਿੱਧੂ ਨੂੰ ਪਹਿਲਾਂ ਜੁਆਇਨ ਕਰਾਇਆ, ਉਹਨਾਂ ਨੂੰ ਬਠਿੰਡਾ ਤੋਂ ਸੀਟ ਦੇ ਦਿੱਤੀ। ਇਸੇ ਤਰ੍ਹਾਂ ਇਹਨਾਂ ਨੇ ਤਰਨਜੀਤ ਸਿੰਘ ਸੰਧੂ ਜਿਹੜੇ ਰਾਜਦੂਤ ਸੀਗੇ ਅਮਰੀਕਾ ਦੇ ਵਿੱਚ ਭਾਰਤ ਦੇ, ਜਿੱਦਾਂ ਹੀ ਉਹ ਰਿਟਾਇਰ ਹੁੰਦੇ ਨੇ ਉਸ ਤੋਂ ਬਾਅਦ ਸਿੱਧਾ ਉਹ ਅੰਮ੍ਰਿਤਸਰ ਆ ਜਾਂਦੇ ਨੇ। ਜਲੰਧਰ ਤੋਂ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਅਨਾਉਂਸਡ ਕੈਂਡੀਡੇਟ ਸੁਸ਼ੀਲ ਕੁਮਾਰ ਰਿੰਕੂ ਜਿਹੜਾ ਉਹ ਆਪਣੇ ਧੜੇ 'ਚ ਸ਼ਾਮਲ ਕਰ ਲਿਆ, ਔਰ ਨਾਲ ਦੀ ਨਾਲ ਵਿਧਾਇਕ ਸੁਸ਼ੀਲ ਕੁਮਾਰ ਜਿਹੜੇ ਸ਼ੀਤਲ ਅੰਗੁਰਾਲ ਹੈ ਉਹਨਾਂ ਨੂੰ ਸ਼ਾਮਲ ਕਰ ਲਿਆ। ਸੋ ਕਿਤੇ ਨਾ ਕਿਤੇ ਭਾਜਪਾ ਹੌਲੀ ਹੌਲੀ ਜਿਹੜੀ ਆ ਉਹ ਇਧਰੋਂ ਉਧਰੋਂ ਕੈਂਡੀਡੇਟਸ ਫੜ ਕੇ ਖੜੇ ਜ਼ਰੂਰ ਕਰ ਰਹੀ ਆ, ਨਾਮ ਉਹਨਾਂ ਦੇ ਐਲਾਨ ਦਿੱਤੇ ਗਏ ਨੇ, ਪਰ ਇਹ ਕੈਂਡੀਡੇਟਸ ਭਾਜਪਾ ਦਾ ਜਿਹੜਾ ਚਾਰ ਸੌ ਪਾਰ ਦਾ ਟੀਚਾ ਇੱਥੋਂ ਤੱਕ ਉਹਨਾਂ ਨੂੰ ਲੈ ਕੇ ਜਾ ਸਕਣਗੇ ਇਹਦੇ ਬਾਰੇ ਅਜੇ ਕਹਿਣਾ ਬਿਲਕੁਲ ਇਹ ਕੋਈ ਆਪਾਂ ਕਹਿ ਨਹੀਂ ਸਕਦੇ, ਇਹਦੇ ਬਾਰੇ ਪਤਾ ਚਾਰ ਜੂਨ ਨੂੰ ਲੱਗੇਗਾ। ਪਰ ਕਿਤੇ ਨਾ ਕਿਤੇ ਭਾਜਪਾ ਜਿਹੜੀ ਆ ਉਹ ਆਪਣੀ ਆ ਜਿਹੜੀ ਉਹਨਾਂ ਨੇ ਰਣਨੀਤੀ ਬਣਾਈ ਹੈ ਉਹਦੇ ਵਿੱਚ ਕਾਮਯਾਬ ਜ਼ਰੂਰ ਹੁੰਦੀ ਪਈ ਹੈ, ਜਿਸ ਤਰ੍ਹਾਂ ਉਹਨਾਂ ਨੇ ਕੈਂਡੀਡੇਟਸ ਜਿਹੜੇ ਆ ਉਹ ਅਨਾਉਂਸ ਕਰਨੇ ਸ਼ੁਰੂ ਕਰ ਦਿੱਤੇ ਆ।
Subscribe to One India channel and never miss an update.